ਦਿਲ ਦਹਿਲਾ ਦੇਣ ਵਾਲਾ ਹਾਦਸਾ ਅਤੇ ਸਹਿਮ ਦਾ ਮਾਹੌਲ ਉਦੋਂ ਬਣ ਗਿਆ ਜਦੋਂ ਗੁਰਦਾਸਪੁਰ ਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਪੂਰੀ ਤਰ੍ਹਾਂ ਟੁੱਟ ਗਿਆ ਅਤੇ ਦੋ ਲੋਕ ਜ਼ਖਮੀ ਹੋ ਗਏ। ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਲੋਕਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਵੰਸ਼ ਅਤੇ ਉਸ ਦਾ ਦੋਸਤ ਲਵ ਪਿੰਡ ਤੋਂ ਗੁਰਦਾਸਪੁਰ ਸ਼ਹਿਰ ਨੂੰ ਕੋਈ ਕੰਮ ਦੇ ਲਈ ਆਏ ਹੋਏ ਸੀ। ਜਦੋਂ ਉਹ ਮੋਟਰਸਾਈਕਲ 'ਚ ਪੈਟਰੋਲ ਪਵਾ ਕੇ ਪੰਪ ਤੋਂ ਬਾਹਰ ਨਿਕਲੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਨੇ ਇਹਨਾਂ ਦੇ ਵਿੱਚ ਟੱਕਰ ਮਾਰ ਦਿੱਤੀ ਅਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਆਲੇ ਦੁਆਲੇ ਲੋਕਾਂ ਨੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ।
ਮੇਰਾ ਨਾਮ ਰੋਸ਼ਨ ਆ। ਗੱਲ ਵੰਸ਼ ਸਿਧਵਾਂ ਜਮੀਤਾ ਤੋਂ ਆ ਰਿਹਾ ਸੀ, ਗੁਰਦਾਸਪੁਰ ਨੂੰ ਜਾ ਰਹੇ ਸੀ। ਤੇਲ ਪਵਾਉਣ ਲਈ ਉਹ ਟਰਨ ਕਰਦੇ ਪਏ ਸੀ ਅਤੇ ਪਿੱਛੋਂ ਅਚਾਨਕ ਇੱਕ ਬਾਈਕ ਆਈ, ਬਾਈਕ ਨੇ ਟੱਕਰ ਕੀਤਾ ਉਹਨੂੰ। ਟੱਕਰ ਕਰਨ ਕਰਕੇ ਉਹ ਜ਼ਿਆਦਾ ਹੀ ਸੀਰੀਅਸ ਕੰਡੀਸ਼ਨ ਹੋ ਗਈ, ਜਿਸ ਕਰਕੇ ਉਹਨਾਂ ਨੂੰ ਦਿਓਲ ਹੋ ਦਿਓਲ ਹੋਸਪਿਟਲ ਮਲਟੀ ਸਪੈਸ਼ਲਿਟੀ ਲਿਆਂਦਾ ਅਤੇ ਇੱਥੇ ਉਹਨਾਂ ਦੀ ਸੀਰੀਅਸ ਕੰਡੀਸ਼ਨ ਕੰਡੀਸ਼ਨ ਜਿਹੜੀ ਉਹ ਸੀਰੀਅਸ ਆ। ਬਾਕੀ ਅੱਗੇ ਹਜੇ ਡਾਕਟਰ ਟਰੀਟਮੈਂਟ ਕਰ ਰਹੇ ਪਏ ਆ। ਦੂਜੇ ਬਾਈਕ ਸਵਾਰ ਵੀ ਫਿਲਹਾਲ ਪਹਿਲਾਂ ਤਾਂ ਅੰਦਰ ਹੀ ਸਨ, ਉਹ ਹੁਣ ਉਹ ਕਿਸੇ ਹੋਰ ਜਗ੍ਹਾ ਸ਼ਿਫਟ ਹੋ ਗਏ ਆ।
ਦੇਖੋ, ਮਰੀਜ਼ ਜਿਹੜਾ ਸਾਡੇ ਕੋਲ ਆਇਆ, ਤੁਸੀਂ ਜਿਹਦੇ ਬਾਰੇ ਪੁੱਛ ਰਹੇ ਹੋ, ਵੰਸ਼ ਲੜਕਾ ਹੈ ਔਰ ਇੱਕ ਲਵਦੀਪ ਹੈ। ਇਹਨਾਂ ਦਾ ਰੋਡ ਸਾਈਡ ਐਕਸੀਡੈਂਟ ਹੋਇਆ। ਇਹੀ ਕਲਾਨੌਰ ਰੋਡ ਦੇ ਉੱਤੇ ਐਚ ਪੀ ਪੈਟਰੋਲ ਪੰਪ ਦੇ ਸਾਹਮਣੇ ਦੱਸ ਰਹੇ ਸੀਗੇ, ਉੱਥੇ ਐਕਸੀਡੈਂਟ ਹੋਇਆ ਕੋਈ ਮੋਟਰਸਾਈਕਲ ਤੇ, ਔਰ ਜਿਹਦੇ ਕਰਕੇ ਇਹਨਾਂ ਨੂੰ ਗੰਭੀਰ ਸੱਟ ਲੱਗੀ ਹੈ। ਜਿਹੜਾ ਮੁੰਡਾ ਵੰਸ਼ ਹੈ, ਉਹਦੇ ਸਿਰ 'ਚ ਸੱਟ ਲੱਗਣ ਕਰਕੇ ਉਹਦੀ ਹੋਸ਼ ਨਹੀਂ ਹੈਗੀ, ਉਹਨੂੰ ਵੈਂਟੀਲੇਟਰ 'ਤੇ ਪਾਇਆ ਹੋਇਆ। ਸਿਰ ਦੇ ਵਿੱਚ ਖੂਨ ਜਿਹੜਾ ਜੰਮਿਆ ਹੋਇਆ, S D H, E D H ਦੋਨੋਂ ਹੈਗੇ ਆ, ਤੇ ਇਸ ਟਾਈਮ ਉੱਤੇ ਉਹ ਵੈਂਟੀਲੇਟਰ 'ਤੇ ਆ ਤੇ ਕੰਡੀਸ਼ਨ ਜਿਹੜੀ ਹੈਗੀ ਅਜੇ ਸੀਰੀਅਸ ਆ ਉਹਦੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.
विश्व प्रसिद्ध नंबर वन, सत्ताईस वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्त रेखा, जन्म पत्री, फोटो दिखाकर शत प्रतिशत समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाह वशीकरण कराएं। भटको चाहे जिधर, काम होगा इधर। मोहन जी सम्राट, mobile number double nine one five eight double four one double four, nine eight one five eight double four one double four, फवारा चौक, लुधियाना। फोन करते ही जिंदगी सवारे।